ਬਰਨਾਲਾ 'ਚ ਵਾਰਡ ਨੰਬਰ 5 ਦੇ 16 ਏਕੜ ਅਤੇ ਵਾਰਡ ਨੰਬਰ 7 ਦੇ ਵਿੱਚ ਸੜਕਾਂ ਤੇ ਖੜ੍ਹੇ ਸੀਵਰੇਜ ਦੇ ਗੰਦੇ ਪਾਣੀ ਤੋਂ ਲੋਕ ਪਰੇਸ਼ਾਨ। ਇਸ ਦੇ ਨਾਲ ਸਕੂਲ ਵਿੱਚ ਜਾਂਦੇ ਬੱਚਿਆਂ ਨੂੰ ਕਰਨਾ ਪੈ ਰਿਹਾ ਮੁਸ਼ਕਲ ਦਾ ਸਾਹਮਣਾ। ਸੀਵਰੇਜ ਦੇ ਗੰਦੇ ਪਾਣੀ ਤੋਂ ਹੋ ਸਕਦੀਆਂ ਹਨ ਭਿਆਨਕ ਬਿਮਾਰੀਆਂ। ਲੋਕਾਂ ਨੇ ਕਿਹਾ ਕਿ ਜੇਕਰ ਕੋਈ ਬਿਮਾਰੀ ਫੈਲਦੀ ਹੈ ਤਾਂ ਇਸ ਦੀ ਜ਼ਿੰਮੇਵਾਰੀ ਐਸਡੀਓ ਦੀ ਹੋਵੇਗੀ। ਪਿਛਲੇ 15 ਦਿਨਾਂ ਤੋਂ ਸੀਵਰੇਜ ਬੋਰਡ ਦੇ ਅਧਿਕਾਰੀਆਂ ਵੱਲੋਂ ਨਹੀਂ ਕੀਤਾ ਜਾ ਰਿਹਾ ਇਸ ਸਮੱਸਿਆ ਦਾ ਹੱਲ। ਸੀਵਰੇਜ ਬੋਰਡ ਦੇ ਅਧਿਕਾਰੀ 9:30 ਵਜੇ ਤੱਕ ਵੀ ਨਹੀਂ ਦਫ਼ਤਰ ਵਿੱਚ ਹੋਏ ਹਾਜ਼ਰ। ਐਸਡੀਐਮ ਨੇ ਕਿਹਾ ਕਿ ਇਸ ਸਮੱਸਿਆ ਨੂੰ ਧਿਆਨ ਵਿੱਚ ਲਿਆਂਦਾ ਗਿਆ ਹੈ ਤੇ ਇਸ ਦਾ ਜਲਦ ਹੀ ਹੱਲ ਕੀਤਾ ਜਾਵੇਗਾ।
ਇਹ ਦਫ਼ਤਰ ਐਸਡੀਓ ਸੀਵਰੇਜ ਬੋਰਡ ਹੈ ਜੀ। ਜਿਨ੍ਹਾਂ ਨਾਲ ਗੱਲ ਹੋਈ, ਉਹ ਕਹਿੰਦੇ ਜੀ ਮੈਂ ਹੰਡਿਆਏ ਆ, ਉਹ ਤੋਂ ਪਹਿਲਾਂ 16 ਏਕੜ ਵਾਲੇ ਖੜੇ ਨੇ ਬਾਹਰ। ਸੋ ਅੱਜ ਚਲੋ 16 ਮੰਨ ਲੈਂਦੇ ਹਾਂ ਵੀ ਉਹ ਬਾਹਰ ਨੇ। ਮੇਰੀ ਕੱਲ ਫੋਨ ਤੇ ਗੱਲ ਹੋਈ ਇਹਨਾਂ ਨਾਲ, ਪਹਿਲੀ ਗੱਲ ਤਾਂ ਇਹਨਾਂ ਨੇ ਫੋਨ ਹੀ ਚੱਕਿਆ, ਸੌਰੀ, ਪਰਸੋਂ ਹੋਈ ਸੀ। ਮੈਨੂੰ ਕਹਿੰਦੇ ਤੁਹਾਨੂੰ 15 ਮਿੰਟਾਂ ਦੇ ਵਿੱਚ ਵਿੱਚ ਮੈਂ ਜਿਹੜਾ ਵਾਟਰ ਸਪਲਾਈ ਤੇ ਸੀਵਰੇਜ ਦਾ ਹੱਲ ਕਰਕੇ ਦਿੰਦਾ। ਕੱਲ ਸਾਰੀ ਦਿਹਾੜੀ ਫੋਨ ਨਹੀਂ ਚੱਕਿਆ। ਹੁਣ ਜਦੋਂ ਫੋਨ ਕੀਤਾ, ਮੈਨੂੰ ਕਹਿੰਦੇ ਮੈਂ ਤੁਹਾਨੂੰ ਬਸ 15 ਮਿੰਟ 'ਚ ਰਿਪਲਾਈ ਦਿੰਦਾ। 9:15 ਤੇ ਮੈਂ ਇੱਥੇ ਆ ਗਿਆ ਸੀਗਾ ਜੀ, ਹੁਣ 9:30 ਤੋਂ ਉੱਪਰ ਹੋ ਗਿਆ। ਆਹ ਵਿਚਾਰੀਆਂ ਆਪਦੇ ਜਵਾਕ ਛੱਡ ਕੇ ਘਰਾਂ 'ਚ, ਹਾਲਾਂਕਿ ਸਕੂਲ ਤੋਰਦੇ ਸੀ, ਪਾਣੀ ਇੰਨਾ ਖੜਾ ਨਹੀਂ ਤੋਰ ਸਕਦੀਆਂ। ਰੋਟੀ ਟੁੱਕ ਬਣਾਉਣਾ, ਘਰ ਦੇ ਕੰਮ ਨੇ 50, ਆਹ ਮੱਝਾਂ ਰੱਖੀਆਂ ਨੇ ਇਹਨਾਂ ਦੇ ਵਿਚਾਰਿਆਂ ਨੇ, ਤਿਹਾਈਆਂ ਮਰ ਰਹੀਆਂ ਨੇ, ਪਾਣੀ ਨਹੀਂ ਆ ਰਿਹਾ। ਹੁਣ ਸਾਨੂੰ ਆਹ ਪਈਆਂ ਨੇ ਸੀਟਾਂ ਵਿਹਲੀਆਂ, ਤੁਸੀਂ ਤਕਰੀਬਨ ਤਕਰੀਬਨ ਸਾਰਾ ਜਿਹੜਾ ਦਫ਼ਤਰ ਆਡਿਟ ਕਰ ਲਿਆ, ਟਾਈਮ ਤੁਹਾਡੇ ਕੋਲ ਚੱਲਦਾ ਹੋਊਗਾ, ਠੀਕ ਹੈ ਨਾ ਜੀ? ਇਹ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਨਾਲ ਵੀ ਇਹ ਉੱਪਰ ਭਗਵੰਤ ਮਾਨ ਜੀ ਕੋਲ ਜਾਵੇ ਤੇ ਉਹ ਦੇਖੇ ਵੀ ਤੇਰੀ ਸਰਕਾਰ ਦੇ ਵਿੱਚ ਇਹ ਜਿਹੜੇ ਅਫਸਰ ਨੇ, ਜਿਹੜੇ ਇਹ ਸਾਡੇ ਲੋਕਾਂ ਦੇ ਉੱਤੇ ਬੋਝ ਬਣੇ ਹੋਏ ਨੇ, ਇਹਨਾਂ ਨੂੰ ਮਾੜਾ ਮੋਟਾ ਖਿੱਚਿਆ ਜਾਵੇ। ਤੁਹਾਡੇ ਬਹੁਤ ਸੋਹਣੇ ਕੰਮ ਨੇ, ਵਧੀਆ ਕੰਮ ਕਰ ਰਹੇ ਹੋ, ਪਰ ਤੁਹਾਡੇ ਉਹ ਕਾਗਜ਼ੀ ਕੰਮ ਨੇ ਸਾਰੇ, ਜਿੱਥੋਂ ਤੱਕ ਮੈਂ ਕਹੂੰਗਾ। ਜੇ ਤੁਸੀਂ ਐਲਾਨ ਕੀਤਾਗਾ ਵੀ 9 ਵਜੇ ਸੀਟ ਤੇ ਹੋਣੀ ਚਾਹੀਦੀ ਹੈ, ਤਾਂ ਅੱਜ 9:30 ਹੋਏ ਪਏ ਨੇ। ਜਦੋਂ ਇਹਨਾਂ ਨੂੰ ਫੋਨ ਕਰਦੇ ਆ, ਬਹਾਨਾ ਮਾਰਦੇ ਨੇ ਫਲਾਣੇ ਸਟੇਸ਼ਨ ਤੇ ਆ, ਅਸੀਂ ਢਿਕਾਣੇ ਸਟੇਸ਼ਨ ਤੇ ਆ। ਚਲੋ ਮੰਨ ਲੈਂਦੇ ਐਸਡੀਓ ਸਾਹਿਬ ਕਿਤੇ ਬਾਹਰ ਬਿਜੀ ਹੋ ਗਏ, ਐਕਸੀਅਨ ਬਿਜੀ ਹੋ ਗਿਆ, ਤਿੰਨ ਜੇਈ ਨੇ ਇੱਥੇ, ਕਿੱਥੇ ਜੇਈ? ਇੱਕ ਵੀ ਜੇਈ ਇੱਥੇ ਸੀਟ ਤੇ ਹੈ ਨਹੀਂ, ਕੋਈ ਕਲਰਕ ਹੈ ਨਹੀਂ। ਆ ਸਾਰੀ ਅਸੀਂ ਕਵਰੇਜ ਕੀਤੀ ਹੋਈ ਆ, ਹਲੇ ਤੱਕ ਵੀ ਨਹੀਂ ਆਏ। ਚਲੋ ਆਪਾਂ ਇਹ ਕਹੀਏ ਮੈਂ 9:15 ਤੇ ਮੈਂ ਪਹਿਲਾਂ ਵੀ ਬਣਾ ਸਕਦਾ, ਹਲੇ ਤੱਕ ਵੀ ਨਹੀਂ ਆਏ। ਸੋ ਹੱਥ ਬੰਨ੍ਹ ਕੇ ਬੇਨਤੀ ਆ, ਲੋਕਾਂ ਦੇ ਤਰਸ ਖਾਓ, ਸਾਨੂੰ ਇੰਨਾ ਮਜਬੂਰ ਨਾ ਕਰੋ ਵੀ ਅਸੀਂ ਤੁਹਾਡੇ ਬਰਖਲਾਫ ਹੋ ਕੇ ਚੱਲੀਏ। ਅਸੀਂ ਤੁਹਾਡੇ ਕੰਮਾਂ ਨੂੰ ਐਪਰੀਸ਼ੀਏਟ ਕਰਦੇ ਆ, ਕਿਉਂਕਿ ਸਰਕਾਰ ਆ ਜਿਹੜੀ ਉਹ ਸਾਰਿਆਂ ਦੀ ਹੁੰਦੀ ਆ। ਸਰਕਾਰ ਦਾ ਫਰਜ਼ ਹੁੰਦਾ ਲੋਕਾਂ ਨੂੰ ਮੁੱਢਲੀ ਸਹੂਲਤਾਂ ਦੇਣੀ, ਪਰ ਉਹ ਦੇਣੀ ਅਫਸਰਾਂ ਨੇ ਆ। ਅਫਸਰ ਤੁਹਾਡੇ ਸਾਰੇ ਜਿਹੜੇ ਆ ਕਹਿਣੇ ਤੋਂ ਬਾਹਰ ਆ, ਇਹਨਾਂ ਨੂੰ ਖਿੱਚੋ। ਧੰਨਵਾਦ।
ਮੈਂ ਸੁਖਪਾਲ ਸਿੰਘ ਰੁਪਾਣਾ ਜੀ, ਐਮਸੀ ਵਾਰਡ ਨੰਬਰ 7 ਜੀ। ਸਾਡੇ ਪ੍ਰਧਾਨ ਜੀ, 16 ਏਕੜ ਐਸੋਸੀਏਸ਼ਨ ਸੁਸਾਇਟੀ ਦੇ ਪ੍ਰਧਾਨ ਜੀ ਦਾ ਫੋਨ ਆਇਆ, ਮਦਨ ਜੀ ਦਾ, ਤੇ ਅਸੀਂ ਸੀਵਰੇਜ ਬੋਰਡ ਪਹੁੰਚੇ ਹਾਂ। ਮੈਂ ਵੀ ਉਹਨਾਂ ਨਾਲ ਪਹੁੰਚਿਆ ਇੱਥੇ। ਅਸੀਂ ਖੜ੍ਹੇ ਹਾਂ ਦਫ਼ਤਰ ਸੀਵਰੇਜ ਬੋਰਡ ਤੇ ਇੱਥੇ ਕੋਈ ਵੀ ਅਧਿਕਾਰੀ, ਅਸੀਂ ਜਦੋਂ ਆਏ ਹਾਂ ਲਗਭਗ ਅਸੀਂ 9 ਵਜੇ ਆ ਗਏ ਸੀ, ਹੁਣ ਲਗਭਗ 9:30 ਤੋਂ ਉੱਪਰ ਟਾਈਮ ਹੋ ਗਿਆ, ਕੋਈ ਅਧਿਕਾਰੀ ਨਹੀਂ ਇੱਥੇ ਪਹੁੰਚਿਆ। ਮੇਰੀ ਐਕਸੀਅਨ ਸਾਹਿਬ ਨਾਲ ਵੀ ਗੱਲ ਹੋਈ, ਉਹ ਕਹਿੰਦਾ ਮੈਂ ਸੰਗਰੂਰ ਆ। ਪ੍ਰਧਾਨ ਜੀ ਦੀ ਗੱਲ ਹੋਈ ਐਸਡੀਓ ਸਾਹਿਬ ਨਾਲ, ਉਹ ਕਹਿੰਦੇ ਅਸੀਂ ਹੰਡਿਆਏ ਆ ਤੇ ਕੋਈ ਇੱਥੇ ਜੇਈ ਨਹੀਂ ਸੀ, ਕੋਈ ਹੋਰ ਕੋਈ ਨਹੀਂ ਸੀ ਇੱਥੇ। ਸੋ ਐਡਾ ਮਾੜਾ ਹਾਲ ਮੈਂ ਕਹਿੰਦਾ ਮੈਂ ਪਹਿਲਾਂ ਕਦੇ ਨਹੀਂ ਦੇਖਿਆ। ਅਸੀਂ ਲਗਭਗ ਚਾਰ ਪੰਜ ਵਾਰੀ ਕੌਂਸਲਰ ਬਣੇ ਆ, ਕਦੇ ਵੀ ਇਹੋ ਜਿਹੀ ਸਾਨੂੰ ਨੌਬਤ ਹੀ ਨਹੀਂ ਆਈ ਸੀਵਰ ਬੋਰਡ ਦੀ। ਤੇ ਹੁਣ ਪਤਾ ਨਹੀਂ ਕੀ ਗੱਲ ਹੈ ਇਹਨਾਂ ਦੇ ਅਧਿਕਾਰੀਆਂ ਦੇ ਕੋਈ ਜੂੰ ਨਹੀਂ ਸਰਕਦੀ। ਸਾਰੇ ਮੈਨੂੰ ਲੱਗਦਾ ਬਰਨਾਲੇ ਦੇ ਵਿੱਚ ਕੋਈ ਬੋਲਦਾ, ਕੋਈ ਨਹੀਂ ਬੋਲਦਾ ਤੇ ਐਡਾ ਮਾੜਾ ਹਾਲ ਆ ਤੇ ਪਤਾ ਨਹੀਂ ਇੱਥੋਂ ਦੇ ਅਫਸਰਾਂ ਦੀ ਕੌਣ ਇਹਨਾਂ ਨੂੰ ਸ਼ਹਿ ਦੇ ਰਿਹਾ ਵੀ ਜਾਂ ਇਹ ਵਾਰਡਾਂ ਦੇ ਕੰਮ ਨਹੀਂ ਕਰਨੇ ਜਾਂ ਕਰਨ ਕਿਹਦੇ ਕਰਨੇ ਆ, ਕੋਈ ਸਮਝ ਤੋਂ ਬਾਹਰ ਆ। ਸੋ ਸਾਡੇ 16 ਏਕੜ ਦੇ ਬਹੁਤ ਮੌਜਜ਼ ਨਿਵਾਸੀ ਖੜ੍ਹੇ ਨੇ ਸਾਰੇ। ਸੋ ਇਹਨਾਂ ਦੀ ਪੁਰਜ਼ੋਰ ਮੰਗ ਆ ਕਿ 16 ਏਕੜ ਵੱਲ ਧਿਆਨ ਦਿੱਤਾ ਜਾਵੇ ਤੇ ਉਹਦੀਆਂ ਜਿਹੜੀਆਂ ਸਮੱਸਿਆਵਾਂ ਨੇ ਸੀਵਰ ਬੋਰਡ ਦੀਆਂ, ਉਹ ਦੂਰ ਕੀਤੀਆਂ ਜਾਣ, ਨਹੀਂ ਅਸੀਂ ਅਗਲਾ ਜਿਹੜਾ ਸੰਘਰਸ਼ ਆ ਉਹ ਸਾਰੇ ਰਾਏ ਕਰਕੇ ਉਹ ਉਲੀਕਿਆ ਜਾਊਗਾ।
ਮੇਰਾ ਨਾਮ ਮਦਨ ਲਾਲ ਹੈ ਜੀ। ਮੈਂ 16 ਏਕੜ ਵੈਲਫੇਅਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹਾਂ ਜੀ। ਸਰ, ਸਾਡੇ ਪਿਛਲੇ 15 ਦਿਨ ਤੋਂ ਸੀਵਰੇਜ ਦੀ ਬਲੋਕੇਜ ਹੈ ਜੀ। ਪਾਣੀ ਸਾਰੀ ਕਲੋਨੀ 'ਚ ਖੜ੍ਹਾ ਹੈਗਾ, ਮੁਸ਼ਕ ਮਾਰਦਾ ਜੀ, ਲੰਘਣ ਨੂੰ ਜਗ੍ਹਾ ਨਹੀਂ ਹੈ ਉੱਥੇ, ਬਿਮਾਰੀਆਂ ਫੈਲਣ ਦਾ ਖਤਰਾ ਹੈਗਾ। ਜੇ ਕੋਈ ਉੱਥੇ ਬਿਮਾਰੀ ਫੈਲਦੀ ਆ ਤਾਂ ਐਸਡੀਓ ਪਰਮਿੰਦਰ ਸਿੰਘ ਦੀ ਨਿੱਜੀ ਜ਼ਿੰਮੇਵਾਰੀ ਹੋਊਗੀ। ਅਸੀਂ ਵਾਰ-ਵਾਰ ਪਰਮਿੰਦਰ ਸਿੰਘ ਨੂੰ, ਇਹਨਾਂ ਦੇ ਜੇਈ ਨੂੰ, ਇਹਨਾਂ ਦੇ ਜਿਹੜਾ ਕੰਟਰੈਕਟਰ ਆ ਉਹਨੂੰ ਫੋਨ ਕਰ ਚੁੱਕੇ ਆਂਗੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਜੀ। ਤੇ ਸੀਵਰੇਜ ਦਾ ਪਾਣੀ ਥਾਂ ਥਾਂ ਖੜ੍ਹਾ ਹੈਗਾ। ਕਲੋਨੀ ਜਾ ਕੇ ਦੇਖੋ, ਚੈੱਕ ਕਰੋ, ਆਪਣੇ ਪੱਤਰਕਾਰ ਸਾਹਿਬ, ਦੇਖੋ ਉੱਥੇ ਜਾ ਕੇ ਕੀ ਹਾਲ ਹੈਗਾ। ਕਿਸੇ ਨੇ ਸਾਡੇ ਗੇੜਾ ਨਹੀਂ ਮਾਰਿਆ ਉੱਥੇ ਜੀ, ਨਾ ਜੇਈ ਨੇ, ਨਾ ਐਸਡੀਓ ਨੇ, ਨਾ ਕੋਈ ਹੋਰ ਅਫਸਰ ਨੇਗੇ। ਜਿਹੜਾ ਇਹਨਾਂ ਦਾ ਠੇਕੇਦਾਰ ਦਾ ਬੰਦਾ ਗਾ, ਉਹ ਵੀ ਨਹੀਂ ਗਿਆ ਈਵਨ ਕੋਈ। ਤੇ ਅਸੀਂ ਬਹੁਤ ਔਖੇ ਆ ਜੀ। ਸਾਡੀ ਸਰਕਾਰ ਤੋਂ ਇਹੀ ਮੰਗ ਆ ਵੀ ਇਹ ਜਲਦੀ ਤੋਂ ਜਲਦੀ ਖੋਲ੍ਹਿਆ ਜਾਵੇ। ਹੁਣ ਅਸੀਂ ਸੀਵਰੇਜ ਬੋਰਡ ਦਫ਼ਤਰ ਆਏ ਆ ਜੀ। ਆ ਸਾਹਮਣੇ ਦਫ਼ਤਰ ਹੈਗਾ ਪਿਛਲੇ ਪਾਸੇ, ਕੋਈ ਇੱਥੇ ਅਧਿਕਾਰੀ ਜਾਂ ਐਸਡੀਓ ਜਾਂ ਜੇਈ ਕੋਈ ਨਹੀਂ ਹੈ ਇੱਥੇ ਜੀ। ਇਹਨਾਂ ਨੂੰ ਇੱਥੋਂ ਬਦਲਿਆ ਜਾਵੇ ਜੀ। ਸਾਡੀ ਤਾਂ ਇਹੀ ਪੁਰਜ਼ੋਰ ਮੰਗ ਆ ਤੇ ਉਹ ਸਾਡਾ ਸਮੱਸਿਆ ਦਾ ਹੱਲ ਕੀਤਾ ਜਾਵੇ।
ਬਹੁਤ ਸੰਬੰਧੀ ਕਿਸੇ ਉੱਚ ਅਧਿਕਾਰੀ ਨੂੰ ਮਿਲੋਗੇ ਤੁਸੀਂ?
ਅਸੀਂ ਜੀ ਐਸਡੀਓ ਸਾਹਿਬ ਨੂੰ ਮਿਲਣ ਆਏ ਸੀਗੇ। ਇਹ ਕਹਿੰਦੇ ਜੀ, ਫੋਨ ਕੀਤਾ, ਕਹਿੰਦੇ ਜੀ ਫੀਲਡ 'ਚ ਅਸੀਂ ਹੰਡਿਆਏ। ਅਸੀਂ ਕਿਹਾ ਜੀ ਹੰਡਿਆਏ ਆ ਜਾਂਦੇ ਹੈਗੇ। ਕਹਿੰਦਾ ਜੀ ਨਹੀਂ, ਮੈਂ 2 ਘੰਟੇ ਤੇ ਇੱਥੇ ਹੀ ਪਹੁੰਚੂੰਗਾ। ਦੇਖੋ ਇਹੋ ਜਿਹਾ ਹਾਲ ਆ ਇਹਨਾਂ ਦਾ ਜੀ। 2 ਘੰਟੇ ਤੇ ਇੱਥੇ ਹੀ ਪਹੁੰਚਾਂਗੇ ਕਹਿੰਦੇ ਅਸੀਂ, ਉੱਥੇ ਨਹੀਂ ਆਉਣਾ ਤੁਸੀਂ।
ਜਿਸ ਤਰ੍ਹਾਂ ਇੱਥੇ ਕੋਈ ਵੀ ਨਹੀਂ ਹੈਗਾ, ਦਫ਼ਤਰਾਂ ਦੇ ਵਿੱਚ ਤਾਲੇ ਲੱਗੇ ਹੋਏ ਆ ਸੀਵਰੇਜ ਬੋਰਡ ਦੇ, ਅੱਜ 9:30 ਤੋਂ ਵੱਧ ਸਮਾਂ ਹੋ ਚੁੱਕਿਆ ਹੈ। ਕੀ ਇਸ ਸੰਬੰਧੀ ਤੁਸੀਂ ਕਿਸੇ ਉੱਚ ਅਧਿਕਾਰੀ ਨੂੰ ਜਾਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਜਾਂ ਕਿਸੇ ਹੋਰ ਨੂੰ ਮਿਲੋਗੇ ਇਸ ਸੰਬੰਧੀ?
ਨਹੀਂ, ਅਸੀਂ 16.5 ਏਕੜ ਦੇ ਨਿਵਾਸੀ ਹਾਂ ਜੀ। ਅਸੀਂ ਵਿਚਾਰ ਕਰਕੇ ਫਿਰ ਮਿਲਾਂਗੇ ਅੱਗੇ ਜੀ। ਅਸੀਂ ਵਿਚਾਰ ਕਰਦੇ ਹਾਂ ਵੀ ਕਿ ਅੱਗੇ ਕੀ ਕਰਨਾ ਹੈਗਾ, ਫਿਰ ਅਸੀਂ ਡੀ ਸਾਹਿਬ ਨੂੰ ਹੀ ਮਿਲਾਂਗੇ।
9 ਵਜੇ ਦੇ ਚੱਲੇ ਆ ਘਰੋਂ, ਅਜੇ ਇੱਥੇ ਕੋਈ ਸਾਧਨ ਨਹੀਂ ਬਣਿਆ, ਕੋਈ ਚੀਜ਼ ਹੈ ਜਾਂ ਅਫਸਰ ਹੈਗਾ ਜਾਂ ਨਹੀਂ ਹੈਗਾ, ਕੋਈ ਪਤਾ ਨਹੀਂ। ਫੋਨ ਕਰੋ ਤਾਂ ਚੱਕਦੇ ਨਹੀਂ।
ਕੀ ਦਿੱਕਤ ਆ ਰਹੀ ਹੈ ਵਾਰਡ ਦੇ ਵਿੱਚ ਤੁਹਾਨੂੰ?
ਪਾਣੀ ਦੀ ਤੇ ਸੀਵਰੇਜ ਦੀ। ਇੰਨਾ ਗੰਦ ਪਿਆ ਉੱਥੇ, ਸਾਰੇ ਬੱਚਾ ਬੱਚਾ ਬਿਮਾਰ ਹੋਇਆ ਪਿਆ। ਦੱਸੋ, ਪਾਣੀ ਨਹੀਂ ਆਉਂਦਾ, 3 ਹਫ਼ਤੇ ਹੋ ਗਏ। ਜਿਨ੍ਹਾਂ ਦੇ ਨਿੱਕੇ ਨਿੱਕੇ ਜਵਾਕ ਸਕੂਲ ਤੋਰਨੇ ਨੇ, ਉਹ ਕੀ ਕਰਨ? ਹੈਗਾ ਕੋਈ ਹੱਲ?
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ। ਸਾਡੇ ਤਾਂ ਜੀ ਪੀਣ ਨੂੰ ਪਾਣੀ ਨਹੀਂ ਆ ਰਿਹਾ ਜੀ, 20 ਦਿਨ ਹੋ ਗਏ। ਅਸੀਂ ਇਹਨਾਂ ਨੂੰ ਬਹੁਤ ਫੋਨ ਕਰ ਕਰ ਅਸੀਂ ਸਾਰਿਆਂ ਤੋਂ ਉਹ ਕਰਾ ਲਏ, ਐਮਸੀਆਂ ਨੂੰ ਵੀ ਲਿਆ ਕੇ ਅਸੀਂ ਉਹ ਕਰ ਲਿਆ।
ਕਿੱਥੇ ਰਿਹਾਇਸ਼ ਕਿੱਥੇ ਹੈ ਤੁਹਾਡੀ?
ਸਾਡੇ ਸੇਖਾ ਰੋਡ 5 ਨੰਬਰ ਗਲੀ ਜੀ।
ਪਰਮਜੀਤ ਕੌਰ। ਅਸੀਂ ਤਾਂ ਜੀ 9 ਵਜੇ ਦੇ ਇੱਥੇ ਆਏ ਹੋਏ ਆ, ਸਾਨੂੰ ਕੋਈ ਨਹੀਂ ਮਿਲਿਆ ਹੈਗਾ, ਸਟਾਫ ਮੈਂਬਰ ਇੱਥੇ ਆਪਣਾ ਕੋਈ ਨਹੀਂ ਮਿਲਿਆ ਤੇ ਸਾਨੂੰ ਪਾਣੀ ਦੀ ਇੰਨੀ ਤਕਲੀਫ ਆ ਹੱਦ ਤੋਂ ਜ਼ਿਆਦਾ। ਸਾਨੂੰ 22 ਦਿਨ ਹੋ ਗਏ ਪਾਣੀ ਤੋਂ ਤਿਹਾਏ ਮਰਦਿਆਂ ਨੂੰ।
ਤੇ ਸੀਵਰੇਜ ਵੀ ਓਵਰਫਲੋ ਹੈ?
ਸੀਵਰੇਜ ਦਾ ਤਾਂ ਕੋਈ ਹੱਦ ਹੀ ਨਹੀਂ ਹੈਗੀ, ਬੱਚੇ ਐਡੇ ਐਡੇ ਪਾਣੀ ਦੇ ਵਿੱਚ ਦੀ ਲੰਘਦੇ ਨੇ ਸਾਡੇ।
ਸਰ, ਸ਼ਹਿਰ ਦੇ ਨਾ ਕੁਝ ਥਾਵਾਂ ਤੇ ਸੀਵਰੇਜ ਦੀ ਸਮੱਸਿਆ, ਖਾਸ ਤੌਰ ਤੇ ਵਾਰਡ ਨੰਬਰ 18 ਤੇ 19 ਦੇ ਵਿੱਚ, ਉਹ ਲਗਾਤਾਰ ਲੋਕਾਂ ਨੂੰ ਜਾਂ ਬੱਚਿਆਂ ਨੂੰ ਉਹਦੇ ਵਿੱਚ ਦੀ ਲੰਘਣਾ ਪੈ ਰਿਹਾ, ਉਹਦੇ ਲਈ ਸਰ ਕੋਈ ਹੱਲ ਹੋਵੇ?
ਤੇ 16 ਏਕੜ ਖਾਸ ਕਰਕੇ ਜਿਹੜੀ ਕਿ ਕੇਸ ਕਲੋਨੀ ਹੈ।
ਚਲੋ ਧੰਨਵਾਦ ਜੀ ਤੁਹਾਡਾ, ਤੁਸੀਂ ਮੈਨੂੰ ਇਹ ਗੱਲ ਮੇਰੇ ਧਿਆਨ 'ਚ ਲਿਆਂਦੀ। ਮੈਂ ਇੰਨਾ ਹੀ ਕਹਿ ਸਕਦਾ ਕਿ ਮੈਨੂੰ ਕੋਈ ਸਪੈਸੀਫਿਕ ਕਿੱਥੇ ਪ੍ਰੋਬਲਮ ਹੈਗੀ ਹੈ, ਉਹ ਹਾਲੇ ਨਹੀਂ ਪਤਾ ਹੈ। ਆਪਾਂ ਇੱਦਾਂ ਕਰਦੇ ਹਾਂ ਵੀ ਜਿਹੜੇ ਵੀ ਸਾਡੇ ਸੰਬੰਧਿਤ SDO ਸਾਹਿਬ ਹੈਗੇ ਨੇ, ਉਹਨਾਂ ਨੂੰ ਅਸੀਂ ਬੁਲਾ ਕੇ ਉੱਥੇ ਦਾ ਜਾਇਜ਼ਾ ਲੈ ਲੈਂਦੇ ਹਾਂ। ਉਹ ਜਦੋਂ ਇੱਕ ਵਾਰ ਰਿਪੋਰਟ ਸਾਨੂੰ ਦੇ ਦੇਣਗੇ ਵੀ ਉੱਥੇ ਕੀ ਇਸ਼ੂ ਹੈ, ਤੁਹਾਡੇ ਵਿੱਚੋਂ ਵੀ ਕੋਈ ਨਾਲ ਜਾ ਕੇ ਉੱਥੇ ਮੁਆਇਨਾ ਕਰਵਾ ਲਏ ਉਹਨਾਂ ਦੇ ਨਾਲ, ਤੇ ਅਸੀਂ ਉਸ ਨੂੰ ਚੈਕਿੰਗ ਕਰਕੇ ਜਿਹੜੇ ਵੀ ਯੋਗ ਕਦਮ ਚੁੱਕਣ ਵਾਲੇ ਹੋਣਗੇ ਸਾਡੇ ਲੈਵਲ ਤੇ, ਉਹ ਜ਼ਰੂਰ ਕਰਾਂਗੇ।